ਨਮਸਕਾਰ। ਪਿਛਲੇ ਦਿਨੀਂ ਸੁਪਰੀਮ ਕੋਰਟ ਦੇ ਸੱਤ ਜੱਜਾਂ ਦੇ ਬੈਂਚ ਦੇ ਫੈਸਲੇ ਬਾਰੇ ਜਾਣਕਾਰੀ ਕਿ ਸੂਬਾ ਸਰਕਾਰਾਂ ਰਾਖਵਾਂਕਰਨ ਵਿੱਚੋਂ ਸਬ ਰਾਖਵਾਂਕਰਨ, ਯਾਨੀ ਕਿ ਕੋਟੇ ਅੰਦਰੋਂ ਕੋਟਾ, ਪਰ ਇਹ ਕੋਟਾ ਹੈ ਕਿੰਨਾ? 50%। ਅਦਾਲਤ ਨੇ ਕਿਹਾ ਕਿ ਸਾਰੀਆਂ ਅਨੁਸੂਚਿਤ ਜਾਤਾਂ ਅਤੇ ਜਨਜਾਤੀਆਂ ਇੱਕ ਸਮਾਨ ਨਹੀਂ ਹਨ, ਕੁਝ ਦੂਸਰਿਆਂ ਤੋਂ ਜ਼ਿਆਦਾ ਪਿਛੜੀਆਂ ਹੋ ਸਕਦੀਆਂ ਨੇ। ਇਸ ਲਈ ਉਹਨਾਂ ਨੂੰ ਹੋਰ ਬਿਹਤਰ ਬਣਾਉਣ ਲਈ ਸੂਬਾ ਸਰਕਾਰਾਂ ਸਬ ਕਲੈਰੀਫਿਕੇਸ਼ਨ ਕਰਕੇ ਵੱਖਰੇ ਤੌਰ ਤੇ ਕੋਟਾ ਰੱਖ ਸਕਦੀਆਂ ਹਨ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇਹ ਕੋਟਾ ਅੰਕੜਿਆਂ ਤੋਂ ਜ਼ਿਆਦਾ ਅਤੇ ਪਿਛੜੇਪਣ ਦੇ ਆਧਾਰ ਤੇ ਨਿਰਧਾਰਤ ਕੀਤਾ ਜਾਵੇਗਾ, ਨਾ ਕਿ ਕਿਸੇ ਸਿਆਸੀ ਲਾਰੇ ਲਈ ਕੋਈ ਵੰਡ ਕੀਤੀ ਜਾ ਸਕਦੀ ਹੈਗਾ। ਕਿ ਕੁਝ ਲੋਕਾਂ ਨੂੰ ਕ੍ਰੀਮੀ ਲੇਅਰ ਕਹਿ ਕੇ ਰਾਖਵੇਂਕਰਨ ਤੋਂ ਬਾਹਰ ਰੱਖਿਆ ਜਾ ਸਕਦਾ ਹੈਗਾ? ਪੰਜਾਬ, ਜਿੱਥੇ ਕਿ ਸਭ ਤੋਂ ਵੱਧ ਦਲਿਤ ਭਾਈਚਾਰਾ ਵਸਿਆ ਹੋਇਆ ਹੈਗਾ, ਉੱਥੇ ਇਸ ਫੈਸਲੇ ਨੂੰ ਕਿਵੇਂ ਦੇਖਿਆ ਜਾ ਸਕਦਾ ਹੈਗਾ? ਇਸ ਫੈਸਲੇ ਨੂੰ ਸਿਆਸੀ ਆਧਾਰ ਕੀ ਹੋ ਸਕਦਾ ਹੈਗਾ? ਆਓ ਜਾਣੀਏ। ਮੈਂ ਮੇਵਾ ਸਿੰਘ ਪਵਾਰ, Malwa Punjab 13 ਦੇ ਵਿੱਚ। ਪਹਿਲਾਂ ਸਮਝੀਏ ਕਿ ਪੂਰਾ ਮਾਮਲਾ ਹੈ ਕੀ, ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਕਿਵੇਂ ਸੁਣਾਇਆ। ਦਰਅਸਲ 1975 ਦੇ ਅੰਦਰ ਪੰਜਾਬ ਸਰਕਾਰ ਨੇ ਅਨੁਸੂਚਿਤ ਜਾਤਾਂ ਦੇ ਰਾਖਵੇਂਕਰਨ ਵਿੱਚ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਨੂੰ ਪਹਿਲ ਦੇਣ ਦੇ ਲਈ ਫੈਸਲਾ ਲਿਆ ਗਿਆ ਸੀ। ਸਰਕੂਲਰ ਦੇ ਵਿੱਚ ਕਿਹਾ ਗਿਆ ਹੈ ਕਿ ਉਸ ਵੇਲੇ 25% ਅਨੁਸੂਚਿਤ ਜਾਤਾਂ ਦੇ ਰਾਖਵੇਂਕਰਨ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਪਹਿਲੇ ਹਿੱਸੇ ਦੇ ਅੰਦਰ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਦਾ ਕੋਟਾ ਹੋਵੇਗਾ। ਦੂਜੇ ਹਿੱਸੇ ਵਿੱਚ ਅਨੁਸੂਚਿਤ ਜਾਤਾਂ ਦੇ 39 ਜੋ ਹੋਰ ਜਾਤੀਆਂ ਨੇ, ਉਹਨਾਂ ਦੇ ਭਾਈਚਾਰੇ ਦਾ ਹੋਵੇਗਾ। ਇਸ ਨੂੰ ਕਰੀਬ 30 ਸਾਲਾਂ ਤੋਂ ਬਾਅਦ 2004 ਦੇ ਅੰਦਰ ਅਦਾਲਤ ਦੇ ਅੰਦਰ ਚੁਣੌਤੀ ਦਿੱਤੀ ਗਈ ਸੀ। ਉਸ ਵੇਲੇ ਅਦਾਲਤ ਨੇ ਕਿਹਾ ਗਿਆ ਸੀ ਕਿ ਕਿਸੇ ਵੀ ਸੂਬਾ ਸਰਕਾਰ ਨੂੰ ਅਨੁਸੂਚਿਤ ਜਾਤਾਂ ਦੇ ਕੋਟੇ ਨੂੰ ਅੱਗੇ ਕੋਟਾ ਦੇਣ ਦਾ ਅਧਿਕਾਰ ਨਹੀਂ ਹੈ। ਉਹਨਾਂ ਕਿਹਾ ਹੈ ਕਿ ਆਰਟੀਕਲ 341 ਦੇ ਤਹਿਤ ਇਹ ਅਧਿਕਾਰ ਸਿਰਫ ਦੇਸ਼ ਦੇ ਰਾਸ਼ਟਰਪਤੀ ਕੋਲ ਹੈ। ਕੋਰਟ ਨੇ ਕਿਹਾ ਹੈ ਕਿ ਐਸਸੀ ਕੋਟੇ ਦੇ ਵਿੱਚੋਂ ਅੱਗੋਂ ਕੋਟਾ ਵੱਖ ਕਰਨਾ, ਕੋਟਾ ਵੱਖ ਦੇਣਾ ਆਰਟੀਕਲ 14 ਦੀ ਉਲੰਘਣਾ ਹੈ। ਇਸ ਦੇ ਬਾਵਜੂਦ ਪੰਜਾਬ ਸਰਕਾਰ ਨੇ 2006 ਦੇ ਅੰਦਰ Punjab Schedule Caste and Backward Class Reservation Service Act 6 ਨੂੰ ਕਾਨੂੰਨ ਬਣਾਇਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਨੁਸੂਚਿਤ ਜਾਤੀਆਂ ਦੇ ਲਈ ਰਾਖਵਾਂਕਰਨ ਕੀਤੀਆਂ ਕੁੱਲ ਸੀਟਾਂ ਦੇ ਵਿੱਚੋਂ 50% ਉੱਤੇ ਰਾਖਵਾਂਕਰਨ ਵਾਲਮੀਕੀ ਅਤੇ ਮਜ਼੍ਹਬੀ ਸਿੱਖਾਂ ਨੂੰ ਦਿੱਤੀ ਜਾਵੇਗੀ। ਇਸ ਨੂੰ ਅਸੰਵਿਧਾਨਿਕ ਦੱਸਦੇ ਹੋਏ ਦਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ।
2010 ਦੇ ਵਿੱਚ ਹਾਈ ਕੋਰਟ ਨੇ ਇਹ ਫੈਸਲੇ ਦੇ ਵਿੱਚ ਇਸ ਕਾਨੂੰਨ ਨੂੰ ਅਸੰਵਿਧਾਨਿਕ ਦੱਸਦੇ ਹੋਏ ਖਤਮ ਕਰ ਦਿੱਤਾ ਗਿਆ ਸੀ। ਫਿਰ 2020 ਦੇ ਅੰਦਰ ਜਸਟਿਸ ਮਿਸ਼ਰਾ ਦੀ ਅਗਵਾਈ ਵਿੱਚ ਪੰਜ ਜੱਜਾਂ ਦੇ ਬੈਂਚ ਨੇ ਇਸ ਫੈਸਲੇ ਨੂੰ, 2004 ਦੇ ਫੈਸਲੇ ਨੂੰ ਮੁੜ ਤੋਂ ਵਿਚਾਰ ਕਰਨ ਲਈ ਸੁਣਵਾਈ ਕੀਤਾ ਗਿਆ। ਮਾਮਲੇ ਦੀ ਆਖਰੀ ਫੈਸਲੇ ਦੇ ਲਈ ਫਰਵਰੀ 2024 ਦੇ ਵਿੱਚ ਇਸ ਦੀ ਅਗਵਾਈ ਸੱਤ ਜੱਜਾਂ ਵੱਲੋਂ ਕੀਤੀ ਜਾ ਰਹੀ ਸੀ। ਹੁਣ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਸੱਤ ਜੱਜਾਂ ਦੇ ਬੈਂਚ ਨੇ 6-1 ਦੇ ਆਧਾਰ ਤੇ ਮੰਨਿਆ ਕਿ ਇਸ ਅਨੁਸੂਚਿਤ ਜਾਤੀ ਨੂੰ ਉਸ ਵਿੱਚ ਸ਼ਾਮਲ ਕੀਤੀਆਂ ਜਾਤਾਂ ਦੇ ਆਧਾਰ ਤੇ ਵੰਡਣਾ ਸੰਵਿਧਾਨ ਦੇ ਆਰਟੀਕਲ 341 ਦੇ ਖਿਲਾਫ ਨਹੀਂ ਹੈ। ਚੀਫ ਜਸਟਿਸ DY Chandrachud ਨੇ ਕਿਹਾ ਹੈ ਅਤੇ ਜਸਟਿਸ ਮਨੋਜ ਮਿਸ਼ਰਾ ਦੇ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਅਨੁਸੂਚਿਤ ਜਾਤਾਂ ਨੂੰ ਇੱਕ ਸਮਾਨ ਵਰਗ ਵਿੱਚ ਨਹੀਂ ਰੱਖਿਆ ਜਾ ਸਕਦਾ ਹੈ। ਉਹਨਾਂ ਨੇ ਲਿਖਿਆ ਹੈ ਕਿ ਕੁਝ ਜਾਤੀਆਂ ਸਵੀਪਰ ਨੂੰ ਸਾਫ਼ ਕਰਨ ਦਾ ਕੰਮ ਕਰਦੀਆਂ ਨੇ। ਉਹ ਜ਼ਾਹਿਰ ਜਿਹੀ ਗੱਲ ਹੈ ਕਿ ਬਾਕੀ ਜਾਤੀਆਂ ਤੋਂ ਪਿਛੜੀਆਂ ਰਹਿੰਦੀਆਂ ਹਨ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਇਸ ਫੈਸਲੇ ਦੀ ਗੱਲ ਕੀਤੀ ਜਾ ਰਹੀ ਸੀ ਤਾਂ ਇੱਕ ਕ੍ਰੀਮੀ ਲੇਅਰ ਦਾ ਕਾਫੀ ਜ਼ਿਕਰ ਕੀਤਾ ਜਾ ਰਿਹਾ ਸੀ। ਪਰ ਇਹ ਕ੍ਰੀਮੀ ਲੇਅਰ ਆਖਰ ਹੈ ਕੀ? ਇਸ ਕ੍ਰੀਮੀ ਲੇਅਰ ਦਾ ਮਤਲਬ ਕੀ ਹੈ? ਉਹ ਵਰਗ ਜੋ ਆਰਥਿਕ ਅਤੇ ਸਮਾਜਿਕ ਰੂਪ ਦੇ ਵਿੱਚ ਵਿਕਸਿਤ ਨਹੀਂ ਹੈ, ਉਸ ਨੂੰ ਰਾਖਵਾਂਕਰਨ ਦੀ ਵਰਤੋਂ ਨਹੀਂ ਕਰ ਸਕਦੇ ਹਨ। ਜਸਟਿਸ BR ਗਵਾਈ ਨੇ ਕਿਹਾ ਹੈ ਕਿ ਹੋਰ ਪਛੜੇ ਵਰਗ ਦੇ ਰਾਖਵਾਂਕਰਨ ਵਾਂਗ ਅਨੁਸੂਚਿਤ ਜਾਤੀ ਅਤੇ ਜਨਜਾਤੀਆਂ ਦੇ ਵਿੱਚ ਵੀ ਕ੍ਰੀਮੀ ਲੇਅਰ ਆਉਣਾ ਚਾਹੀਦਾ ਹੈ। ਹਾਲਾਂਕਿ ਉਹਨਾਂ ਨੇ ਇਹ ਨਹੀਂ ਕਿਹਾ ਹੈ ਕਿ ਕ੍ਰੀਮੀ ਲੇਅਰ ਕਿਵੇਂ ਤੈਅ ਕੀਤੀ ਜਾ ਸਕਦੀ ਹੈਗੀ। ਜਸਟਿਸ ਪੰਕਜ ਮਿਸ਼ਰਾ ਨੇ ਵੀ ਕਿਹਾ ਹੈ ਕਿ ਜੇਕਰ ਇੱਕ ਪੀੜ੍ਹੀ ਰਾਖਵਾਂਕਰਨ ਲੈ ਕੇ ਸਮਾਜ ਦੇ ਅੰਦਰ ਅੱਗੇ ਵਧ ਗਈ ਹੈ, ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਰਾਖਵਾਂਕਰਨ ਨਹੀਂ ਮਿਲਣਾ ਚਾਹੀਦਾ ਹੈਗਾ। ਹੁਣ ਗੱਲ ਕਰਦੇ ਹਾਂ ਕਿ ਇਸ ਦੇ ਅਸਰ ਕੀ ਹੈ, ਇਹ ਕੀ ਇੰਨਾ ਸੌਖਾ ਹੈ ਜਿੰਨਾ ਸਾਨੂੰ ਲੱਗ ਰਿਹਾ ਹੈਗਾ। ਇਸ ਦੇ ਬਾਬਤ ਉਹ ਮੰਨਦੇ ਹਨ ਕਿ ਇਸ ਫੈਸਲੇ ਦੇ ਨਾਲ ਇੱਕ ਸੁਨੇਹਾ ਤਾਂ ਦੇਸ਼ ਭਰ ਵਿੱਚ ਜ਼ਰੂਰ ਗਿਆ ਹੈ ਕਿ ਅਸੀਂ ਅਨੁਸੂਚਿਤ ਜਾਤੀ ਦੇ ਭਾਈਚਾਰਾ ਜੋ ਇੱਕ ਸਮਾਨ ਭਾਈਚਾਰੇ ਵਾਂਗ ਨਹੀਂ ਉਹਨਾਂ ਨੂੰ ਦੇਖ ਸਕਦੇ ਹਾਂ।
ਇਸ ਦੇ ਅੱਗੇ ਕਈ ਸ਼ਾਖਾਵਾਂ ਹਨ, ਪਰ ਉਹਨਾਂ ਨੂੰ ਪਰਿਭਾਸ਼ਿਤ ਕਰਨਾ ਵੀ ਆਪਣੇ ਆਪ 'ਚ ਇੱਕ ਵੱਡੀ ਚੁਣੌਤੀ ਹੈ। ਉਹ ਮੰਨਦੇ ਹਨ ਕਿ ਇਸ ਦੇਸ਼ ਦੇ ਵਿੱਚ ਦੋ ਤਰ੍ਹਾਂ ਦੀਆਂ ਚੁਣੌਤੀਆਂ ਆ ਸਕਦੀਆਂ ਹਨ। ਇੱਕ ਤਾਂ ਇਹ ਹੈ ਕਿ ਕੋਟੇ ਵਿਚਲੇ 50% ਦੀ ਜੋ ਲਿਮਟ ਹੈ, ਪਹਿਲਾਂ ਉਸ ਨੂੰ ਖਤਮ ਕਰਨਾ ਚਾਹੀਦਾ ਹੈ, ਇਸ ਨੂੰ ਮੁੜ ਤੋਂ ਸ਼ਾਮਲ ਕਰਨਾ ਚਾਹੀਦਾ ਹੈ। ਉਹ ਕਹਿੰਦੇ ਹਨ ਕਿ ਮੌਜੂਦਾ ਅਰਥਚਾਰੇ ਨੂੰ ਦੇਖਦੇ ਹੋਏ ਸਮਾਨਤਾ ਲਿਆਉਣ ਦੇ ਲਈ ਘੱਟੋ ਘੱਟ ਤਿੰਨ ਪੀੜ੍ਹੀਆਂ ਲੱਗ ਜਾਂਦੀਆਂ ਹਨ। ਸਿਰਫ ਮਾਂ-ਬਾਪ ਨੂੰ ਇੱਕ ਵਾਰ ਮਿਲੇ ਕੋਟੇ ਦੇ ਆਧਾਰ ਤੇ ਉਹਨਾਂ ਦੇ ਬੱਚਿਆਂ ਨੂੰ ਬਾਕੀਆਂ ਦੇ ਨਾਲ ਸਮਾਨ ਸਮਝਣਾ ਵਿਵਹਾਰਿਕ ਨਹੀਂ ਲੱਗਦਾ ਹੈ। ਉਹ ਇਹ ਵੀ ਮੰਨਦੇ ਹਨ ਕਿ ਕ੍ਰੀਮੀ ਲੇਅਰ ਨੂੰ ਬਾਹਰ ਕਰਨ ਤੋਂ ਬਾਅਦ ਕੋਟੇ ਦੀਆਂ ਸੀਟਾਂ ਨੂੰ ਵੰਡਣਾ ਵੀ ਇੱਕ ਵੱਡੀ ਚੁਣੌਤੀ ਹੋ ਸਕਦੀ ਹੈ। ਕਈ ਵਾਰ ਅਜਿਹਾ ਹੁੰਦਾ ਹੈ ਕਿ ਕੋਟੇ ਦੀਆਂ ਸਾਰੀਆਂ ਸੀਟਾਂ ਭਰੀਆਂ ਨਹੀਂ ਜਾ ਸਕਦੀਆਂ, ਵੰਡ ਕਿਵੇਂ ਕੀਤੀ ਜਾਵੇ? ਔਰ ਇਹ ਸੱਚਮੁੱਚ ਹੀ ਸਰਕਾਰਾਂ ਨੂੰ ਇਸ ਕੋਟੇ ਦੀ ਵੰਡ ਕਰਦੇ ਸਮੇਂ ਵੋਟ ਸ਼ੇਅਰਿੰਗ ਬਾਰੇ ਵੀ ਨਹੀਂ ਸੋਚਣਗੀਆਂ? ਇਸ ਬਾਰੇ ਅਸੀਂ ਯੂਨੀਵਰਸਿਟੀ ਦੇ ਕੁਝ ਪ੍ਰੋਫੈਸਰਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਨੇ ਕਿ ਸ਼ਾਇਦ ਇਹ ਦੋ ਚੀਜ਼ਾਂ ਨੂੰ ਅਸੀਂ ਵੱਖ ਨਹੀਂ ਕਰ ਸਕਦੇ ਹਾਂ। ਉਹਨਾਂ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਸਦਭਾਵਨਾ ਨੇ ਇੱਕ ਹੋਰ ਕੋਈ ਵੀ ਸਰਕਾਰ ਹੋਵੇ, ਕੋਟੇ ਦੀ ਵੰਡ ਕਰਦੇ ਹੋਏ ਵੋਟ ਸ਼ੇਅਰਿੰਗ ਨੂੰ ਜ਼ਰੂਰ ਧਿਆਨ ਵਿੱਚ ਰੱਖਣਗੇ। ਉਹ ਇਹ ਵੀ ਮੰਨਦੇ ਹਨ ਕਿ ਇਸ ਸਦਭਾਵਨਾ ਦੇ ਵਿੱਚ ਕਾਸਟ ਸੈਂਸਸ ਕਾਫੀ ਅਹਿਮ ਕਦਮ ਸਾਬਤ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਕਿ ਇਸ ਸਦਭਾਵਨਾ ਦੇ ਨਾਲ ਕਿਵੇਂ ਇਸ ਕੋਟੇ ਨੂੰ ਕੀਤਾ ਜਾ ਸਕਦਾ ਹੈ। ਦੂਜੀ ਗੱਲ ਇੱਥੇ ਇਹ ਵੀ ਆ ਜਾਂਦੀ ਹੈ ਕਿ ਇਸ ਨੂੰ ਰਾਜਨੀਤਿਕ ਰੰਗਤ ਵੀ ਦਿੱਤੀ ਜਾਵੇਗੀ, ਕਿਉਂਕਿ ਕੁਝ ਰਾਜਨੀਤਿਕ ਫਾਇਦੇ ਦੇ ਲਈ ਇਸ ਦਾ ਵਰਗੀਕਰਨ ਕਰਨ ਵਿੱਚ ਵੀ ਦਿੱਕਤਾਂ ਆ ਸਕਦੀਆਂ ਹਨ, ਜਿਵੇਂ ਕਿ ਵੱਖਰੇ ਵੱਖਰੇ ਰੂਪ ਵਿੱਚ ਕਾਂਗਰਸੀ, ਅਕਾਲੀ, ਬੀਜੇਪੀ ਨਾਲ ਜੁੜੇ ਹੋਏ ਲੋਕੀ ਹਨ। ਦੇਖਣ ਵਾਲੀ ਗੱਲ ਇਹ ਹੈ ਕਿ ਸੂਬਾ ਸਰਕਾਰਾਂ ਕੋਟੇ ਅੰਦਰੋਂ ਕੋਟੇ ਨੂੰ ਕਿਵੇਂ ਨਿਰਧਾਰਤ ਕਰਨਗੀਆਂ। ਉਮੀਦ ਕਰਦੇ ਹਾਂ ਕਿ ਇਹ ਫੈਸਲਾ ਜਲਦੀ ਹੀ ਲਾਗੂ ਕੀਤਾ ਜਾਵੇ, ਜਿਸ ਦੇ ਨਾਲ ਜੋ ਰਾਖਵਾਂਕਰਨ ਦੇ ਯੋਗ ਵਰਗ ਨੇ, ਉਹਨਾਂ ਨੂੰ ਇਸ ਦਾ ਫਾਇਦਾ ਮਿਲ ਸਕੇ ਅਤੇ ਮਾਨਯੋਗ ਸੁਪਰੀਮ ਕੋਰਟ ਦਾ ਜੋ ਫੈਸਲਾ ਹੈ, ਉਹ ਮੰਨਣਯੋਗ ਹੋਵੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਸੂਬਾ ਸਰਕਾਰਾਂ ਤੇ ਨਿਰਭਰ ਕਰਦੀਆਂ ਨੇ, ਉਹ ਕਿੰਨੀ ਜਲਦੀ ਇਸ ਫੈਸਲੇ ਨੂੰ ਲਾਗੂ ਕਰਦੀਆਂ ਨੇ। ਧੰਨਵਾਦ।